ਨੀਂਦ ਨਹੀਂ ਪੂਰੀ ਹੋਈ ਜੀ ਰਾਤ ਨੂੰ, ਇੱਕ ਘੰਟਾ ਜਿਹੜਾ ਹੈਗਾ ਹੈ ਉਹ ਨੀਂਦ ਆਈ ਨਹੀਂ ਸੀ। ਹੁਣ ਜੇ ਨੀਂਦ ਨਾ ਪੂਰੀ ਹੋਵੇ ਤਾਂ ਫਿਰ ਕੀ ਹੁੰਦਾ? ਇੱਕ ਰਿਸਰਚ ਕਹਿੰਦੀ ਹੈ ਜੇ ਆਪਣੀ ਇੱਕ ਘੰਟੇ ਦੀ ਵੀ ਨੀਂਦ ਪੂਰੀ ਨਹੀਂ ਹੋਈ ਤਾਂ ਚਾਰ ਦਿਨ ਲਊਗੀ ਆਪਣੀ ਬਾਡੀ ਉਹ ਤੋਂ ਨਿਕਲਣ ਵਾਸਤੇ, ਤੇ ਕਈ ਵਾਰ ਆਪਾਂ ਨੂੰ ਨੌਂ ਦਿਨ ਤੱਕ ਲੱਗ ਜਾਂਦੇ ਆ ਆਪਣੀ ਨੀਂਦ ਦਾ ਉਧਾਰਾ ਪੂਰਾ ਕਰਨ ਲਈ। ਇੰਨੀ ਅਹਿਮੀਅਤ ਹੈ ਨੀਂਦ ਦੀ ਸਾਡੀ ਜ਼ਿੰਦਗੀ 'ਚ। ਹੁਣ ਜੇ ਸੌਣਾ ਹੈ ਤਾਂ ਫਿਰ ਕਿੱਥੇ ਸੌਣਾ ਹੈ? ਪਹਿਲਾਂ ਤਾਂ ਆਪਾਂ ਬਾਣ ਦੇ ਮੰਜਿਆਂ ਤੇ ਸੌਂਦੇ ਸੀਗੇ, ਚੰਗੀ ਨੀਂਦ ਆਉਂਦੀ ਸੀਗੀ, ਕੋਈ ਪਿੱਠ ਦਰਦ ਨਹੀਂ ਹੁੰਦਾ ਸੀਗਾ, ਕਿਉਂਕਿ ਬਾਣ ਜਿਹੜੀ ਹੈਗੀ ਹੈ ਉਹ ਆਪਣੀ ਪਿੱਠ ਦੀ ਸ਼ੇਪ ਲੈ ਲੈਂਦੀ ਸੀ। ਫਿਰ ਆਪਾਂ ਗੱਦਿਆਂ ਤੇ ਆ ਗਏ। ਕਿਹੜੇ? ਰੂੰ ਵਾਲੇ ਗੱਦੇ ਆ ਗਏ ਜੀ, ਜਿਹੜੇ ਆਪਾਂ ਪਿਨਾਈ ਵਾਲੇ ਗੱਦੇ ਲੈਂਦੇ ਆ। ਚਲੋ ਇਹ ਗੱਦੇ ਤਾਂ ਜਿਹੜੇ ਸੀਗੇ ਰੂੰ ਵਾਲੇ ਆ ਗਏ, ਲੇਕਿਨ ਇਹਨਾਂ ਨੇ ਸਾਡੇ ਪਿੱਠ ਦੀ ਜਿਹੜੀ ਦਰਦ ਸੀਗੀ ਉਹ ਵਧਾਤੀ। ਉੱਨੀ ਸੌ ਇਕਹੱਤਰ ਦੇ ਵਿੱਚ ਇੱਕ ਲੇਡੀ ਸੀ, ਨਾਮ ਜਿਹਨਾਂ ਦਾ ਸੀਗਾ sheelagautam। ਉਹਨਾਂ ਨੇ ਯੂਪੀ ਦੇ ਸ਼ਹਿਰ ਦੇ ਵਿੱਚ ਇੱਕ ਕੰਪਨੀ ਸ਼ੁਰੂ ਕੀਤੀ, ਨਾਮ sheelafoamlimited। ਉਹਨਾਂ ਦਾ ਜਿਹੜਾ ਵਿਜ਼ਨ ਸੀ ਉਹ ਸੀ ਫੋਮ ਦੇ ਗੱਦੇ ਬਣਾਉਣਾ, ਜਿਹੜੇ ਪਹਿਲਾਂ ਕਾਟਨ ਦੇ ਬਣਦੇ ਸੀਗੇ ਜਾਂ ਨਾਰੀਅਲ ਦੀ ਜਿਹੜੀ ਜਟਾਵਾਂ ਨੇ ਉਹਨਾਂ ਦੇ ਗੱਦੇ ਬਣਦੇ ਹੁੰਦੇ ਸੀਗੇ। ਇਹਨਾਂ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਆਪਣੀ ਕੰਪਨੀ ਸ਼ੁਰੂ ਕੀਤੀ ਜਿਹੜੇ ਕਿ ਫੋਮ ਬਣਾਉਂਦੀ ਸੀ। ਹੁਣ ਜਿਹੜਾ ਫੋਮ ਦੇ ਗੱਦੇ ਬਣਦੇ ਸੀਗੇ, ਉਦੋਂ ਇਹਨਾਂ ਨੇ ਫੋਮ ਬਣਾਇਆ ਸੀ ਜਿਹੜਾ ਕਿ ਸਿਰਫ ਔਰ ਸਿਰਫ ਸੋਫਿਆਂ ਤੇ ਤੇ ਕੁਸ਼ਨਾਂ 'ਚ ਯੂਜ਼ ਹੁੰਦਾ ਸੀਗਾ। ਉਸ ਤੋਂ ਬਾਅਦ ਆਇਆ ਉੱਨੀ ਸੌ ਚੁਰਾਨਵੇਂ ਦਾ ਸਾਲ, ਜਿਹਦੇ ਵਿੱਚ ਇੱਕ ਲਾਂਚ ਕੀਤਾ ਗਿਆ ਇਹਨਾਂ ਵੱਲੋਂ ਗੱਦੇ ਦਾ ਬ੍ਰਾਂਡ, ਜਿਹਦੇ ਨਾਲ ਤੁਸੀਂ ਬਹੁਤ ਵਾਕਫ ਹੋਵੋਗੇ। ਉਹ ਗੱਦੇ ਦਾ ਬ੍ਰਾਂਡ ਹੈ sleepwell। ਨਾਮ 'ਚ ਹੀ ਲਿਖਿਆ ਹੈ sleep ਤੇ ਵੈਲ, ਚੰਗਾ ਸੋ, ਰਾਤ ਦੀ ਨੀਂਦ ਪੂਰੀ ਕਰੋ। ਹੁਣ ਜਿਹੜਾ ਇਹ sleepwell brand ਦਾ ਗੱਦਾ ਹੈ, ਇਹ ਬਾਕੀ ਗੱਦਿਆਂ ਨਾਲੋਂ ਅਲੱਗ ਕਿੱਦਾਂ ਹੈ? ਕਿਉਂਕਿ ਇਹਨਾਂ ਨੇ ਇਹਦੇ ਵਿੱਚ ਪਾਈ ਹੈ ਸਾਇੰਸ ਤੇ ਇਨੋਵੇਸ਼ਨ। ਇਹਨਾਂ ਨੇ ਵਿਦੇਸ਼ੀ ਕੰਪਨੀਆਂ ਨਾਲ ਕੋਲੈਬੋਰੇਸ਼ਨ ਕੀਤੀ, uk ਦੀ ਕੰਪਨੀ ਡਨਲੋਪਿਲੋ ਤੇ us ਦੀ ਕੰਪਨੀ ਸਰਟਾ ਦੇ ਨਾਲ। ਇਹ ਕੋਲੈਬੋਰੇਸ਼ਨਸ ਕਰਨ ਤੋਂ ਬਾਅਦ ਇਹਨਾਂ ਨੇ ਲੋਕਾਂ ਦੀ ਜਿਹੜੀ ਜ਼ਰੂਰਤਾਂ ਸੀ ਉਹਦੇ ਅਕੋਰਡਿੰਗ ਜਿਹੜਾ ਸੀਗਾ ਆਪਣਾ ਗੱਦੇ ਬਣਾਏ। ਇਹਨਾਂ ਦੇ ਇੱਕ ਗੱਦੇ ਦੇ ਬ੍ਰਾਂਡ ਦਾ ਨਾਮ ਹੈ ਸਪਾਈਨ ਟੈਕ। ਸਪਾਈਨ ਮਤਲਬ ਰੀੜ੍ਹ ਦੀ ਹੱਡੀ। ਇੰਡੀਅਨ ਆਰਥੋਪੈਡਿਕ ਸਰਜਨਸ ਦੀ ਜਿਹੜੀ ਕਾਉਂਸਲ ਹੈ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕਰਕੇ ਸਪਾਈਨ ਟੈਕ ਦਾ ਗੱਦਾ ਬਣਾਇਆ, ਜਿਹਦੇ ਨਾਲ ਜਿਹਨੂੰ ਵੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਉਹ ਜੇ ਉਹ ਗੱਦਾ ਯੂਜ਼ ਕਰੇਗਾ ਤੇ ਉਹਨੂੰ ਉਹਦੇ ਵਿੱਚ ਜਿਹੜਾ ਹੈਗਾ ਹੈ ਬੈਟਰ ਫੀਲ ਹੋਏਗਾ। ਫਿਰ ਇਹਨਾਂ ਨੇ ਗੱਦਾ ਬਣਾਇਆ ਪ੍ਰੋ ਫਿਟ ਰੈਸਟ ਬ੍ਰਾਂਡ ਦਾ।
ਇਹਦੇ ਵਿੱਚ ਇਹਨਾਂ ਨੇ ਮਦਦ ਲਿੱਤੀ ਫਿਜ਼ੀਓਥੈਰੇਪਿਸਟ ਦੀ। ਆਪਾਂ ਨੂੰ ਕਈ ਵਾਰ ਕੋਈ ਸੱਟ ਲੱਗ ਜਾਂਦੀ ਹੈ ਜਾਂ ਜਿਹੜੇ ਸਪੋਰਟਸ ਪਰਸਨ ਨੇ, ਖੇਡਾਂ ਖੇਡਦੇ ਨੇ ਤੇ ਉਹ ਸਟਿਫ ਹੋ ਜਾਂਦੇ ਆ ਤੇ ਉਹਨਾਂ ਨੂੰ ਮਸਲ ਰਿਕਵਰੀ ਦੀ ਜ਼ਰੂਰਤ ਹੁੰਦੀ ਹੈ। ਉਹ ਮਸਲ ਰਿਕਵਰੀ ਵਾਸਤੇ ਇਹਨਾਂ ਨੇ ਇਸ ਬ੍ਰਾਂਡ ਦਾ ਗੱਦਾ ਬਣਾਇਆ। ਫਿਰ ਇਹਨਾਂ ਨੇ ਇੱਕ ਬ੍ਰਾਂਡ ਕੱਢਿਆ ਤਰੰਗ। ਤਰੰਗ ਬ੍ਰਾਂਡ ਜਿਹੜਾ ਸੀਗਾ ਉਹ ਸੀ ਸਸਤਾ ਤੇ ਕੰਫਰਟੇਬਲ। ਜਿਹੜਾ ਬੰਦਾ ਕਾਟਨ ਦਾ ਗੱਦਾ ਲੈਂਦਾ, ਉਨੇ ਹੀ ਪੈਸਿਆਂ ਦੇ ਵਿੱਚ ਉਹਨੂੰ ਫੋਮ ਵਾਲਾ ਗੱਦਾ ਜਿਹੜਾ ਸੀਗਾ ਇਹਨਾਂ ਨੇ ਅਵੇਲੇਬਲ ਕਰਾਇਆ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜਾ ਸੀਗਾ ਇਹਨਾਂ ਨੇ ਭਾਰਤ ਵਿੱਚ ਆਪਣੀ ਜਿਹੜੀ ਫੈਕਟਰੀਆਂ ਸੀਗੀਆਂ ਉਹਨਾਂ ਦੀ ਸੰਖਿਆ 'ਚ ਇਜ਼ਾਫਾ ਕੀਤਾ। ਇਹਨਾਂ ਨੇ ਫੈਕਟਰੀਆਂ ਗ੍ਰੇਟਰ ਨੋਇਡਾ ਚ ਲਾਈਆਂ, ਪੰਜਾਬ ਦੇ ਵਿੱਚ ਰਾਜਪੁਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਫੈਕਟਰੀ ਲਾਈ ਤੇ ਇਹਨਾਂ ਨੇ ਸਿੱਕਿਮ ਦੇ ਵਿੱਚ ਵੀ ਫੈਕਟਰੀ ਲਾਈ। ਦੋ ਹਜ਼ਾਰ ਇੱਕ ਤੋਂ ਤਿੰਨ ਦੇ ਵਿੱਚ ਇਹਨਾਂ ਦਾ ਜਿਹੜਾ ਵਿਸਤਾਰ ਸੀਗਾ ਉਹ ਆਪਣਾ ਭਾਰਤ ਦੇ ਸ਼ਹਿਰਾਂ 'ਚ ਹੋਇਆ। ਦੋ ਹਜ਼ਾਰ ਪੰਜ ਦੇ ਵਿੱਚ ਇਹਨਾਂ ਨੇ ਮਾਰੀ ਅੰਤਰਰਾਸ਼ਟਰੀ ਛਲਾਂਗ। ਇਹਨਾਂ ਨੇ australia ਦੀ ਕੰਪਨੀ ਜਿਹੜੀ ਸੀਗੀ ਗੱਦਾ ਬਣਾਉਣ ਵਾਲੀ ਜੋਇਸ ਫਾਰਮ, ਉਹਨੂੰ ਖਰੀਦ ਲਿਆ, ਜਿਹਦੇ ਨਾਲ ਹੁਣ ਇਹਨਾਂ ਦਾ ਜਿਹੜਾ ਕੰਮ ਸੀਗਾ ਉਹ ਭਾਰਤ ਦੇ ਨਾਲ-ਨਾਲ ਵਿਦੇਸ਼ਾਂ 'ਚ ਵੀ ਫੈਲਿਆ, ਜਿਹਦੇ ਵਿੱਚ australia ਤੇ ਸਪੇਨ ਆਂਦੇ ਸੀ। ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ sheelafoamlimited ਸੀਗੀ ਉਹ ਪਬਲਿਕ ਕੰਪਨੀ ਬਣੀ, B S E ਤੇ N S E ਦੇ ਵਿੱਚ ਲਿਸਟ ਹੋਈਆਂ, ਜਿਹਦੇ ਨਾਲ ਇਹਨਾਂ ਨੂੰ ਕਾਫੀ ਸਾਰਾ ਪੈਸਾ ਮਿਲਿਆ, ਜਿਹਦੇ ਨਾਲ ਇਹਨਾਂ ਨੇ ਆਪਣੇ ਬ੍ਰਾਂਡ ਨੂੰ ਹੋਰ ਅੱਗੇ ਲੈ ਕੇ ਗਏ। ਦੋ ਹਜ਼ਾਰ ਉੱਨੀ ਦੇ ਵਿੱਚ sheelagautam ਜੀ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਬੇਟੇ rahulgautam ਜੀ ਨੇ ਕੰਪਨੀ ਦੀ ਬਾਗਡੋਰ ਜਿਹੜੀ ਸੀ ਸੰਭਾਲੀ। ਫਿਰ ਆਇਆ ਦੋ ਹਜ਼ਾਰ ਵੀਹ ਦਾ ਭੱਗ ਜਿਹੜਾ ਆਪਣਾ ਸਮਾਂ ਸੀਗਾ ਜਿਹਦੇ ਵਿੱਚ ਕੋਵਿਡ ਆਇਆ। ਉਦੋਂ ਇਹਨਾਂ ਨੇ C S R ਦੇ ਤਹਿਤ, that is corporate social responsibility ਦੇ ਤਹਿਤ, ਦਸ ਹਜ਼ਾਰ ਬੈਡਿੰਗਸ ਜਿਹੜੀਆਂ ਸੀਗੀਆਂ ਉਹ ਡੋਨੇਟ ਕੀਤੀਆਂ। ਹਾਲ ਦੀ ਘੜੀ ਦੀ ਜੇ ਗੱਲ ਕਰੀਏ ਤੇ ਇਹਨਾਂ ਦੀ ਦਸ ਤੋਂ ਜ਼ਿਆਦਾ ਫੈਕਟਰੀਆਂ ਨੇ, ਹਜ਼ਾਰਾਂ ਡੀਲਰ ਤੇ ਰਿਟੇਲਰ ਦਾ ਨੈਟਵਰਕ ਇਹਨਾਂ ਦੇ ਕੋਲ ਹੈ। ਵੀਹ ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਇਹਨਾਂ ਦੇ ਗੱਦੇ ਜਿਹੜੇ ਨੇ ਉਹ ਵਿਕਦੇ ਨੇ। Sleepwell ਬ੍ਰਾਂਡ ਦੀ ਜਿਹੜੀ ਫਿਲਾਸਫੀ ਸੀ ਉਹ ਇਹ ਸੀ ਕਿ ਗੱਦਾ ਆਪਾਂ ਉਹ ਬਣਾਵਾਂਗੇ ਜਿਹੜਾ ਗੱਦਾ ਯੂਜ਼ ਕਰਨ ਵਾਲੇ ਦੀ ਜ਼ਰੂਰਤਾਂ ਨੂੰ ਪੂਰਾ ਕਰੇ। ਗੱਦਾ ਬਣਾਉਣ ਦੇ ਲਈ ਨਹੀਂ ਬਣਾਉਣਾ, ਜਿਹੜਾ ਉਹਦੇ ਤੇ ਸੋ ਰਿਹਾ ਉਹਨੂੰ ਕੀ ਚਾਹੀਦਾ ਗੱਦੇ ਦੇ ਵਿੱਚੋਂ, ਉਹ ਚੀਜ਼ ਜਿਹੜੀ ਸੀ ਉਹ ਆਪਾਂ ਉਹਨਾਂ ਨੂੰ ਦੇਣੀ ਹੈ। ਇਹੀ ਉਹਨਾਂ ਦੀ ਫਿਲਾਸਫੀ ਸੀ। ਤੇ ਜੇ ਆਪਾਂ ਕੁਆਲਿਟੀ, ਇਨੋਵੇਸ਼ਨ ਤੇ ਲੌਂਗ ਟਰਮ ਵਿਜ਼ਨ ਦੇ ਨਾਲ ਚੱਲੀਏ ਤਾਂ ਆਪਾਂ ਲੋਕਲ ਬ੍ਰਾਂਡ ਜਿਹੜੇ ਨੇ ਆਪਣੇ ਭਾਰਤੀ ਬ੍ਰਾਂਡ, ਉਹਨਾਂ ਨੂੰ ਵੀ ਘਰ ਘਰ ਤੱਕ ਪਹੁੰਚਾ ਸਕਦੇ ਹਾਂ। ਕਮੈਂਟ ਕਰਕੇ ਦੱਸੋ ਕਿ ਤੁਸੀਂ ਕਿਹੜੇ ਗੱਦੇ ਤੇ ਸੌਂਦੇ ਹੋ, Sleepwell ਬ੍ਰਾਂਡ ਦੇ ਜਾਂ ਕਿਸੇ ਹੋਰ ਦੇ। ਵੀਡੀਓ ਜੇ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਉਹਨੂੰ ਲਾਈਕ ਕਰੋ, ਚੈਨਲ ਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ Tarun Bhartwal, ਪਿਆਰ ਭਰੀ ਸਤਿ ਸ਼੍ਰੀ ਅਕਾਲ।